ਰਾਧਾ ਸੁਆਮੀ ਬਾਬਾ ਜੀ ਦੀ ਸਾਰੀ ਪਿਆਰੀ ਸੰਗਤ ਨੂੰ। ਬਾਬਾ ਜੀ ਨੂੰ ਕਿਸੇ ਨੇ ਸਵਾਲ ਕੀਤਾ ਕਿ ਬਾਬਾ ਜੀ, ਜੇਕਰ ਕੋਈ ਗਲਤੀਆਂ ਕਰਦਾ ਰਵੇ ਕਰਦਾ ਰਵੇ ਅਤੇ ਗਲਤੀਆਂ ਕਰਕੇ ਮਾਫੀ ਮੰਗੀ ਜਾਵੇ ਤਾਂ ਕੀ ਉਸ ਨੂੰ ਮਾਫ ਪਰਮਾਤਮਾ ਉਹ ਖੁਦਾ ਕਰ ਦਿੰਦਾ ਆ ਜਾਂ ਨਹੀਂ? ਤਾਂ ਬਾਬਾ ਜੀ ਨੇ ਬੜੇ ਵਿਸਥਾਰ ਰੂਪ ਵਿੱਚ ਸਮਝਾਇਆ। ਬਾਬਾ ਜੀ ਕਹਿੰਦੇ ਬਈ ਇੱਕ ਗਲਤੀ ਮੰਨ ਲਓ ਜਾਣੇ ਅਣਜਾਣੇ ਵਿੱਚ ਹੋ ਗਈ ਕਿਸੇ ਤੋਂ ਵੀ, ਤੇ ਜੇ ਇੱਕ ਗਲਤੀ ਕਰਕੇ ਆਪਾਂ ਉਸ ਗਲਤੀ ਤੋਂ ਸਿੱਖਦੇ ਆਂ, ਫੇਰ ਸੂਲ ਦੀ ਸੂਈ ਬਣਾ ਦਿੰਦਾ ਪਰਮਾਤਮਾ। ਜੇਕਰ ਆਪਾਂ ਮੰਨ ਲਓ ਇੱਕ ਗਲਤੀ ਕੀਤੀ, ਉਹਦੇ ਬਾਅਦ ਆਪਾਂ ਫੇਰ ਦੂਜੀ ਗਲਤੀ ਕਰਦੇ ਆਂ, ਉਦੋਂ ਬਾਅਦ ਫੇਰ ਤੀਜੀ ਗਲਤੀ ਕਰਦੇ ਆਂ, ਤੇ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਆਂ, ਫੇਰ ਆਪਾਂ ਨੂੰ ਉਹਦਾ ਪੂਰਾ ਹਿਸਾਬ ਕਿਤਾਬ ਦੇਣਾ ਪਊਗਾ। ਤੇ ਉਦੋਂ ਬਾਅਦ ਬਾਬਾ ਜੀ ਨੂੰ ਇੱਕ ਬੰਦੇ ਨੇ ਸਵਾਲ ਕੀਤਾ, ਉਹ ਸਵਾਲ ਬੜਾ ਵਧੀਆ ਆ। ਉਹ ਬੰਦਾ ਕਹਿੰਦਾ, ਬਾਬਾ ਜੀ ਕਹਿੰਦਾ ਜਿੱਦਾਂ ਸਾਨੂੰ ਕਹਿੰਦਾ ਅਸੀਂ ਤੁਹਾਡੇ ਦਰਸ਼ਨਾਂ ਲਈ ਤੜਫਦੇ ਰਹਿੰਦੇ ਆ, ਵੀ ਸਾਡਾ ਦਿਲ ਕਰਦਾ ਰਹਿੰਦਾ ਕਦੋਂ ਬਾਬਾ ਜੀ ਆਉਣ, ਅਸੀਂ ਉਹਨਾਂ ਦੇ ਦਰਸ਼ਨ ਕਰੀਏ, ਤੇ ਕਹਿੰਦੇ ਕੀ ਤੁਹਾਡਾ ਵੀ ਦਿਲ ਕਰਦਾ ਵੀ ਮੈਂ ਆਪਣੀ ਸੰਗਤ ਦੇ ਕੋਲ ਜਾਵਾਂ, ਉਹਨਾਂ ਨੂੰ ਦਰਸ਼ਨ ਦੇਵਾਂ ਤੇ ਆਪਣੀ ਸੰਗਤ ਨੂੰ ਦੇਖਾਂ? ਤੇ ਬਾਬਾ ਜੀ ਨੇ ਹੱਸ ਕੇ ਕਿਹਾ, ਬਾਬਾ ਜੀ ਕਹਿੰਦੇ ਤਾੜੀ ਕਹਿੰਦੇ ਦੋਨਾਂ ਹੱਥਾਂ ਨਾਲ ਵੱਜਦੀ ਆ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਤੇ ਇਹਦਾ ਮਤਲਬ ਤਾਂ ਸਾਫ਼-ਸਾਫ਼ ਹੀ ਦੇਖ ਲਓ ਸਾਹਮਣੇ ਆਉਂਦਾ ਆ ਵੀ ਬਾਬਾ ਜੀ ਸੰਗਤ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਆ ਅਤੇ ਉਹ ਵੀ ਆਪਣੀ ਸੰਗਤ ਨੂੰ ਦੇਖਣਾ ਚਾਹੁੰਦੇ ਆ ਬਾਰ-ਬਾਰ। ਤਾਂ ਜੋ ਜੇ ਸੰਗਤ ਦੇ ਦਿਲ ਵਿੱਚ ਬਾਬਾ ਜੀ ਲਈ ਬਹੁਤ ਪਿਆਰ ਆ, ਸੰਗਤ ਦੇਖਣਾ ਚਾਹੁੰਦੀ ਆ, ਤੇ ਬਾਬਾ ਜੀ ਵੀ ਸੰਗਤ ਨੂੰ ਦੇਖਣਾ ਚਾਹੁੰਦੀ ਆ। ਬਾਬਾ ਜੀ ਦੇ ਦਿਲ ਵਿੱਚ ਵੀ ਸੰਗਤ ਲਈ ਹੱਦੋਂ ਵੱਧ ਪਿਆਰ ਆ। ਆਪਾਂ ਸੋਚ ਨਹੀਂ ਸਕਦੇ ਹੈਗੇ ਬਾਬਾ ਜੀ ਆਪਣੀ ਸੰਗਤ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਆ। ਇਹ ਕਰਮਾਂ ਦੀਆਂ ਗੱਲਾਂ ਆ, ਕਰਮ ਬਹੁਤ ਚੰਗੇ ਆ ਸੰਗਤ ਦੇ, ਜਿਨ੍ਹਾਂ ਨੂੰ ਬਾਬਾ ਜੀ ਆਪਣੀਆਂ ਅੱਖਾਂ ਨਾਲ, ਆਪਣੀਆਂ ਨਜ਼ਰਾਂ ਨਾਲ ਦੇਖਦੇ ਆ। ਤੇ ਉਦੋਂ ਬਾਅਦ ਬਾਬਾ ਜੀ ਕਹਿੰਦੇ ਆ ਜਿਹੜੇ ਦੁਨਿਆਵੀ ਦੋਸਤ ਆ, ਬੰਦਾ ਕਿਸੇ ਨੂੰ ਦੋਸਤ ਬਣਾ ਲੈਂਦਾ, ਕਿਸੇ ਨੂੰ ਯਾਰ ਬਣਾ ਲੈਂਦਾ, ਕਿਸੇ ਨੂੰ ਆਪਣਾ ਸਮਝਦਾ, ਬਾਬਾ ਜੀ ਕਹਿੰਦੇ ਵੱਧ ਤੋਂ ਜਾਣੀ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਮਨ ਨੂੰ ਆਪਣਾ ਦੋਸਤ ਬਣਾਓ। ਆਪਣੇ ਮਨ ਨੂੰ ਇੰਨਾ ਕੁ ਜ਼ਿਆਦਾ ਆਪਣਾ, ਜੇ ਆਪਣਾ ਮਨ ਦੁਸ਼ਮਣ ਆ ਆਪਣਾ, ਤੇ ਉਹਨੂੰ ਦੋਸਤੀ ਦੇ ਰੂਪ ਵਿੱਚ ਬਦਲੋ ਹੌਲੀ ਹੌਲੀ। ਬਾਬਾ ਜੀ ਕਹਿੰਦੇ ਜਦੋਂ ਆਪਾਂ ਆਪਣਾ ਮਨ ਦੋਸਤ ਬਣਾ ਲਿਆ, ਫੇਰ ਜਿੱਦਾਂ ਬੰਦਾ ਕੋਈ ਵਿਹਲਾ ਟਾਈਮ ਆ, ਮੰਨ ਲਓ ਉਹਦਾ ਕੰਮਕਾਰ ਸਾਰਾ ਨਿਬੜਿਆ ਆ, ਕੋਈ ਉਹਨੂੰ ਕੰਮਕਾਰ ਆਪਣਾ ਜੋ ਕਰਨਾ ਕਰਕੇ ਆ ਗਿਆ, ਰਾਤ ਨੂੰ ਨੌ ਵੱਜ ਗਏ, ਦਸ ਵੱਜ ਗਏ, ਬੰਦਾ ਫੋਨ ਦੇਖਣ ਲੱਗ ਪੈਂਦਾ ਆ। ਤੇ ਮਨ ਨੂੰ ਇਦਾਂ ਦਾ ਦੋਸਤ ਬਣਾ ਲਓ ਜਿੱਦਾਂ ਬੰਦਾ ਕਿਸੇ ਦੋਸਤ ਨੂੰ ਕਹਿੰਦਾ ਹੁੰਦਾ ਆ, ਉਹ ਚੱਲ ਯਾਰ ਆਪਾਂ ਫਲਾਨੇ ਥਾਂ ਜਾ ਕੇ ਆਈਏ, ਤੇ ਏਦਾਂ ਹੀ ਮਨ ਨੂੰ ਫਿਰ ਬੰਦਾ ਕਵੇ, ਉਹ ਮਨਾ ਯਾਰਾ ਚੱਲ ਆਪਾਂ ਬਾਬਾ ਜੀ ਨੂੰ ਯਾਦ ਕਰੀਏ, ਚੱਲ ਉੱਠ ਆਪਾਂ ਭਗਤੀ ਵਿੱਚ ਬੈਠੀਏ, ਬਾਬਾ ਜੀ ਨੂੰ ਪਿਆਰ ਦੇ ਨਾਲ ਉਹਦੀ ਭਗਤੀ ਕਰੀਏ। ਚੱਲ ਮਨਾ ਉੱਠ। ਤੇ ਵਿੱਚ ਵਿੱਚ ਕਿਸੇ ਵੇਲੇ ਇੰਨਾ ਜ਼ਿਆਦਾ ਪੱਕਾ ਦੋਸਤ ਬਣ ਜਾਂਦਾ ਮਨ, ਤੇ ਮਨ ਵੀ ਕਵੇ ਬੰਦੇ ਨੂੰ ਬਈ ਉੱਠ ਚੱਲ, ਮੇਰਾ ਜੀ ਕਰਦਾ ਆ ਬਾਬਾ ਜੀ ਦੀ ਭਗਤੀ ਕਰਨ ਨੂੰ, ਆਪਾਂ ਬਾਬਾ ਜੀ ਦਾ ਨਾਮ ਲੈਣਾ ਆ, ਉੱਠ ਜਾਂ ਚੱਲ ਬਾਬਾ ਜੀ ਦੇ ਦਰਸ਼ਨ ਕਰਕੇ ਜਾਂ ਬਾਬਾ ਜੀ ਦੀ ਕਿਤਾਬ ਪੜ੍ਹੀਏ। ਐਦਾਂ ਮਨ ਨੂੰ ਆਪਣਾ ਦੋਸਤ ਬਣਾਓ। ਬਾਬਾ ਜੀ ਕਹਿੰਦੇ ਜਦੋਂ ਮਨ ਤੁਹਾਡਾ ਦੋਸਤ ਬਣ ਗਿਆ ਆਪਣਾ ਸਾਰਿਆਂ ਦਾ, ਤਾਂ ਸਮਝ ਲਓ ਸਾਰੀਆਂ ਯਾਰੀਆਂ ਦੋਸਤੀਆਂ ਉਹਦੇ ਮੂਹਰੇ ਫਿੱਕੀਆਂ ਪੈ ਜਾਣੀਆਂ, ਤਾਂ ਕੋਈ ਟੈਨਸ਼ਨ ਨਹੀਂ ਰਹਿਣੀ ਹੈਗੀ। ਬਸ ਉਸ ਪਰਮਾਤਮਾ ਦੀਆਂ ਗੱਲਾਂ, ਉਸ ਅੱਲਾ ਦੀਆਂ ਗੱਲਾਂ, ਉਸ ਵਾਹਿਗੁਰੂ ਦੀਆਂ ਹੀ ਗੱਲਾਂ ਫੇਰ ਹੋਣੀਆਂ ਆ, ਫੇਰ ਦੁਨੀਆਦਾਰੀ ਦੀਆਂ ਟੈਨਸ਼ਨਾਂ ਸਾਰੀਆਂ ਖਤਮ ਹੋ ਜਾਣੀਆਂ। ਆਪਣੇ ਮਨ ਨੂੰ ਆਪਣਾ ਪੱਕਾ ਦੋਸਤ ਬਣਾਉਣ ਵਿੱਚ ਵੱਧ ਤੋਂ ਵੱਧ ਬਾਬਾ ਜੀ ਕਹਿੰਦੇ ਆਪਾਂ ਕੋਸ਼ਿਸ਼ ਕਰਨੀ ਆ। ਇੰਨੇ ਪਿਆਰ ਦੇ ਨਾਲ ਦੇਖ ਲਓ ਬਾਬਾ ਜੀ ਸਾਰੀ ਸੰਗਤ ਨੂੰ ਸਮਝਾਉਂਦੇ ਆ। ਵਿੱਚ ਹਾਸੋ ਹੀਣਾ ਸਵਾਲ ਬਾਬਾ ਜੀ ਨੂੰ ਕਿਸੇ ਨੇ ਕੀਤਾ, ਕਹਿੰਦੇ ਬਾਬਾ ਜੀ ਮੈਂ ਕਹਿੰਦੇ ਹਫ਼ਤੇ ਕੁ ਦੀ ਗੱਲ ਆ, ਮੈਂ ਸੁੱਤਾ ਪਿਆ ਸੀ ਅਤੇ ਮੈਨੂੰ ਕੁਛ ਸੁਣਨ ਲੱਗ ਪਿਆ ਅੰਦਰੋਂ ਅੰਦਰੋਂ, ਜਾਣੀ ਕਿ ਮੈਨੂੰ ਆਵਾਜ਼ਾਂ ਜਿਹੀਆਂ ਸੁਣਨ ਲੱਗ ਪਈਆਂ। ਮੈਂ ਕੀ ਕੀਤਾ, ਮੈਂ ਦੂਹਾ ਦੂਹ ਉੱਠ ਕੇ ਮੰਜੇ ਤੇ ਚੌਂਕੜੀ ਮਾਰ ਕੇ ਬਾਬਾ ਜੀ ਦਾ ਧਿਆਨ ਕਰਨ ਲੱਗ ਪਿਆ ਵੀ ਖਰਿਆ ਮੇਰੀ ਜਿੱਦਾਂ ਸੁਰਤ, ਜਿੱਦਾਂ ਕਹਿੰਦੇ ਹੁੰਦੇ ਬਾਬਾ ਜੀ, ਵੀ ਤਾਂਹ ਚੜ੍ਹ ਜਾਊਗੀ ਤੇ ਮੈਨੂੰ ਰੂਹਾਨੀ ਮੰਡਲਾਂ ਦੀ ਸੈਰ ਹੋ ਜਾਊਗੀ। ਤਾਂ ਬਾਬਾ ਜੀ ਨੇ ਹੱਸ ਕੇ ਕਿਹਾ, ਬਾਬਾ ਜੀ ਕਹਿੰਦੇ ਐਡੀ ਛੇਤੀ ਨਹੀਂ ਕਹਿੰਦੇ ਰੂਹਾਨੀ ਮੰਡਲਾਂ ਦੀ ਸੈਰ ਹੁੰਦੀ ਹੁੰਦੀ, ਇਹਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੁੰਦੀ ਆ, ਮਾਹੌਲ ਬਣਾਉਣਾ ਪੈਂਦਾ ਹੁੰਦਾ ਆ। ਇਹ ਆਪਣਾ ਪੂਰਾ ਜਿੱਦਾਂ ਕਹਿੰਦੇ ਹੁੰਦੇ ਆ ਪੂਰਾ ਆਪਣਾ ਮਨ ਧਿਆਨ ਉਸ ਪਰਮਾਤਮਾ ਉਸ ਨਾਮ ਵੱਲ ਲਾਉਣਾ ਹੁੰਦਾ ਆ, ਫੇਰ ਕਿਤੇ ਜਾ ਕੇ ਰੂਹਾਨੀ ਮੰਡਲਾਂ ਦੀ ਸੈਰ ਹੁੰਦੀ ਹੁੰਦੀ ਆ। ਐਦਾਂ ਨਹੀਂ ਵੀ ਆਪਾਂ ਸੁੱਤੇ ਪਏ ਆ ਤੇ ਆਪਾਂ ਨੂੰ ਕੋਈ ਸੁਪਨਾ ਆ ਗਿਆ ਜਾਂ ਆਵਾਜ਼ ਸੁਣਨ ਲੱਗ ਪਈ ਜਾਂ ਕੁਛ ਵੀ ਹੋ ਗਿਆ, ਆਪਾਂ ਦੂਹਾ ਦੂਹ ਉੱਠ ਕੇ ਬਹਿ ਗਏ ਤਾਂ ਇੱਕ ਮਿੰਟ ਦੇ ਵਿੱਚ ਰੂਹਾਨੀ ਮੰਡਲਾਂ ਦੀ ਸੈਰ ਹੋ ਜਾਣੀ ਆ। ਬਾਬਾ ਜੀ ਕਹਿੰਦੇ ਇਹਦੀ ਇਹਦੇ ਲਈ ਬਹੁਤ ਜ਼ਿਆਦਾ ਮਿਹਨਤ ਤੇ ਤਪੱਸਿਆ ਕਰਨੀ ਪੈਂਦੀ ਆ, ਫੇਰ ਰੂਹਾਨੀ ਮੰਡਲਾਂ ਦੀ ਸੈਰ ਹੁੰਦੀ ਆ। ਸੈਰ ਜ਼ਰੂਰ ਹੋਊਗੀ, ਤੁਸੀਂ ਆਪਣੇ ਮੁਰਸ਼ਿਦ ਨਾਲ ਦਿਲੋਂ ਪਿਆਰ ਕਰੋ, ਐਨ ਜੋ ਕਹਿੰਦਾ ਆ ਉਹ ਚੀਜ਼ਾਂ ਕਰੋ ਤੇ ਰੂਹਾਨੀ ਮੰਡਲਾਂ ਦੀ ਸੈਰ ਵੀ ਜ਼ਰੂਰ ਹੋਊਗੀ। ਪਰ ਐਦਾਂ ਨਹੀਂ ਵੀ ਆਪਾਂ ਪਿਆਰ ਆਪਣੇ ਗੁਰੂ ਨੂੰ, ਆਪਣੇ ਮੁਰਸ਼ਿਦ ਨੂੰ ਕਰੀਏ ਨਾ, ਨਾ ਉਹਦੀ ਕੋਈ ਗੱਲ ਮੰਨੀਏ ਤਾਂ ਆਪਣੀ ਰੂਹਾਨੀ ਮੰਡਲਾਂ ਦੀ ਸੈਰ ਹੋ ਜਾਊਗੀ। ਐਡੀ ਛੇਤੀ ਨਹੀਂ ਬਾਬਾ ਜੀ ਕਹਿੰਦੇ ਸੈਰਾਂ ਹੁੰਦੀਆਂ ਹੁੰਦੀਆਂ, ਇਹਨੂੰ ਟਾਈਮ ਲੱਗਦਾ ਹੁੰਦਾ ਹੈ। ਬਾਬਾ ਜੀ ਕਹਿੰਦੇ ਇਨਸਾਨ ਜਿਹੜਾ ਆ ਆਪਣਾ ਬੱਚਿਆਂ ਵਰਗਾ ਦਾਇਰਾ ਆ। ਜੇ ਆਪਾਂ ਨੂੰ ਮੰਨ ਲਓ ਕੋਈ ਕਹਿ ਦਿੰਦਾ ਆ ਕੁਛ, ਕੋਈ ਚੁੱਭਵੀਂ ਗੱਲ ਕਰ ਦਿੰਦਾ ਆ ਜਾਂ ਕੋਈ ਆਪਣੇ ਤੇ ਗੁੱਸਾ ਕਰ ਜਾਂਦਾ, ਆਪਾਂ ਇੱਕਦਮ ਉਹਦਾ ਰਿਐਕਟ ਕਰ ਦਿੰਦੇ ਆ। ਜੇ ਆਪਾਂ ਨੂੰ ਕੋਈ ਇੱਕ ਗੱਲ ਕਹਿੰਦਾ, ਆਪਾਂ ਦੂਹਾ ਦੂ ਉਹਨੂੰ ਆਪਣੇ ਮੂੰਹ ਵਿੱਚੋਂ ਦੋ ਤਿੰਨ ਗੱਲਾਂ ਸੁਣਾ ਦਿੰਦੇ ਆ। ਕਹਿੰਦੇ ਵੀ ਇਹ ਇਹ ਬੱਚਿਆਂ ਵਾਲਾ ਮਨ ਆ, ਹਜੇ ਆਪਣਾ ਦਾਇਰਾ ਬੱਚਿਆਂ ਵਾਲਾ ਆ। ਜਦੋਂ ਆਪਣਾ ਦਾਇਰਾ ਖੋਲਾਂਗੇ, ਆਪਾਂ ਆਪਣੇ ਦਾਇਰੇ ਨੂੰ ਜਦੋਂ ਖੋਲਾਂਗੇ, ਫੇਰ ਜੇ ਆਪਾਂ ਨੂੰ ਕੋਈ ਵੱਧ ਘੱਟ ਕੋਈ ਬੋਲ ਵੀ ਜਾਂਦਾ ਆ ਤੇ ਆਪਾਂ ਉਹ ਇਗਨੋਰ ਕਰ ਦਿਆ ਕਰਨੀਆਂ ਚੀਜ਼ਾਂ। ਆਪਾਂ ਕਹਿਣਾ ਉਹ ਚੱਲ ਛੱਡ ਪਰੇ, ਜੇ ਕਹਿੰਦਾ ਆ ਤਾਂ ਕਹਿ ਲੈਣ ਦੇ, ਆਪਣਾ ਕੀ ਘਸ ਗਿਆ, ਉਸ ਪਰਮਾਤਮਾ ਦੇ ਨਾਲ ਲੈਵ ਲੱਗੀ ਆ, ਕੋਈ ਚੱਕਰ ਵਾਲੀ ਗੱਲ ਹੀ ਹੈ ਨੀ ਗੀ, ਆਪਣਾ ਕੁਛ ਨਹੀਂ ਘਟਦਾ ਜੇ ਅਗਲਾ ਆਪਾਂ ਨੂੰ ਵੱਧ ਘੱਟ ਕਹਿ ਜਾਵੇ। ਸੋ ਆਪਣਾ ਜਿਹੜਾ ਬੱਚਿਆਂ ਵਾਲਾ ਦਾਇਰਾ ਆ, ਇਹ ਦਾਇਰੇ ਨੂੰ ਬਾਬਾ ਜੀ ਕਹਿੰਦੇ ਖੋਲ੍ਹਣਾ ਚਾਹੀਦਾ, ਆਪਣੇ ਦਾਇਰੇ ਨੂੰ ਵੱਡਾ ਕਰਨਾ ਚਾਹੀਦਾ ਆ, ਤਾਂ ਜੋ ਆ ਛੋਟੀਆਂ ਛੋਟੀਆਂ ਮਾੜੀਆਂ ਮੋਟੀਆਂ ਘਰੇਲੂ ਮਾੜਾ ਮੋਟਾ ਝਗੜੇ ਹੋ ਜਾਂਦੇ ਜਾਂ ਕੋਈ ਆਂਢ ਗੁਆਂਢ ਜਾਂ ਕਿਸੇ ਨਾਲ ਰਾਹ ਜਾਂਦੇ ਕੁਛ ਹੋ ਗਿਆ। ਬਾਬਾ ਜੀ ਕਹਿੰਦੇ ਜਦੋਂ ਦਾਇਰਾ ਆਪਣਾ ਖੁੱਲ੍ਹ ਗਿਆ, ਫੇਰ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦੀਆਂ ਫਿੱਕੀਆਂ ਪੈ ਜਾਣੀਆਂ। ਭਾਵੇਂ ਆਪਾਂ ਨੂੰ ਕੋਈ ਜੋ ਮਰਜ਼ੀ ਕਹੀ ਜਾਵੇ, ਆਪਾਂ ਬਾਹਲੀ ਉਹਦੀ ਗੌਰ ਨਹੀਂ ਕਰਨੀ ਹੈਗੀ, ਕਿਉਂਕਿ ਆਪਣੀ ਜਿਹੜੀ ਲੈਬ ਆ ਉਹ ਪਰਮਾਤਮਾ ਦੇ ਨਾਲ ਜੁੜ ਚੁੱਕੀ ਹੋਣੀ ਆ ਤੇ ਆਪਣਾ ਦਾਇਰਾ ਬਹੁਤ ਵੱਡਾ ਹੋ ਜਾਣਾ ਆ। ਸੋ ਆਪਣੇ ਦਾਇਰੇ ਨੂੰ ਖੋਲ੍ਹਣ ਦੀ ਲੋੜ ਆ। ਬਾਬਾ ਜੀ ਨੇ ਬਹੁਤ ਪਿਆਰ ਦੇ ਨਾਲ ਸਾਰੀ ਸੰਗਤ ਨੂੰ ਇਹ ਗੱਲ ਸਮਝਾਈ। ਤੇ ਇੱਕ ਗੱਲ ਬਹੁਤ ਜ਼ਿਆਦਾ ਜਿੱਦਾਂ ਕਿ ਕੌੜਾ ਸੱਚ ਆ ਇਹ, ਕਿਸੇ ਨੇ ਬਾਬਾ ਜੀ ਨੂੰ ਸਵਾਲ ਕੀਤਾ ਅਤੇ ਉਹ ਜਿਹੜਾ ਆਦਮੀ ਸੀ ਉਹ ਬੰਦਾ ਰੋ ਪਿਆ। ਬਾਬਾ ਜੀ ਨੇ ਏਦਾਂ ਉਹਦੇ ਨਾਲ ਦੇਖਦੇ ਰਹੇ ਤਾਂ ਉਹ ਬੰਦੇ ਨੇ ਜਦੋਂ ਬਾਬਾ ਜੀ ਨੂੰ ਸਵਾਲ ਕੀਤਾ, ਉਹ ਕਹਿੰਦੇ ਬਾਬਾ ਜੀ ਵੀ ਮੇਰਾ ਭਤੀਜਾ ਸੀਗਾ, ਚੜ੍ਹਦੀ ਜਵਾਨੀ ਵਿੱਚ ਉਹਦੀ ਉਮਰ ਉਮਰ ਸੀਗੀ, ਤਕਰੀਬਨ ਉਹਨੇ ਉਮਰ ਦੱਸੀ ਆ ਸਤਾਈਆਂ ਅਠਾਈਆਂ ਸਾਲਾਂ ਦੀ, ਸਤਾਈਆਂ ਅਠਾਈਆਂ ਸਾਲਾਂ ਦਾ ਮੇਰਾ ਭਤੀਜਾ ਸੀਗਾ, ਉਹ ਇਸ ਦੁਨੀਆ ਤੋਂ ਚਲਿਆ ਗਿਆ। ਬਈ ਉਹਦੇ ਕਿੰਨੇ ਕੁ ਮਾੜੇ ਕਰਮ ਹੋਣਗੇ ਜਿਹੜਾ ਜਵਾਨੀ ਪਹਿਰੇ ਹੀ ਇਸ ਦੁਨੀਆ 'ਚ ਚਲ ਗਿਆ, ਇਸ ਸੰਸਾਰ ਨੂੰ ਛੱਡ ਕੇ ਚਲ ਗਿਆ, ਉਹ ਮੈਨੂੰ ਜ਼ਰੂਰ ਤੁਸੀਂ ਦੱਸੋ। ਤਾਂ ਬਾਬਾ ਜੀ ਨੇ ਉਹਦੀ ਜਦੋਂ ਗੱਲ ਸਾਰੀ ਸੁਣੀ ਤੇ ਸਾਰੀ ਗੱਲ ਬਾਬਾ ਜੀ ਨੇ ਉਹਦੀ ਸੁਣ ਕੇ ਤੇ ਬਾਬਾ ਜੀ ਨੇ ਉਹਨੂੰ ਜਵਾਬ ਦਿੱਤਾ। ਬਾਬਾ ਜੀ ਕਹਿੰਦੇ ਇਹ ਮਾੜੇ ਕਰਮਾਂ ਦੀ ਨਿਸ਼ਾਨੀ ਨਹੀਂ ਹੈਗੀ, ਇਹ ਤਾਂ ਚੰਗੇ ਕਰਮਾਂ ਦੀ ਨਿਸ਼ਾਨੀ ਆ, ਕਿਉਂਕਿ ਇਨਸਾਨ ਸਿਰਫ ਆਪਣਾ ਸਵਾਰਥ ਦੇਖਦਾ ਆ। ਇਨਸਾਨ ਕਹਿ ਦਿੰਦਾ ਇਹਦੇ ਬੱਚੇ ਹੋਣੇ ਸੀ ਜਾਂ ਕਿਸੇ ਦਾ ਵਿਆਹ ਹੋਣਾ ਸੀ, ਕਿਸੇ ਦਾ ਹਜੇ ਹੋਇਆ ਹੁੰਦਾ, ਛੋਟੇ ਛੋਟੇ ਬੱਚੇ ਹੁੰਦੇ ਆ, ਵੀ ਇਹ ਜਿੱਦਾਂ ਹੁਣ ਇਹ ਕੌਣ ਪਾਲੂਗਾ ਇਹਨੂੰ, ਕੌਣ ਇਹਨੂੰ ਸੰਭਾਲੂਗਾ, ਉਹ ਜਵਾਨੀ ਪਹਿਰੇ ਚਲ ਗਿਆ, ਉਹ ਆਪਣੀ ਉਮਰ ਭੋਗ ਕੇ ਜਾਣਾ ਚਾਹੀਦਾ ਸੀ। ਪਰ ਬਾਬਾ ਜੀ ਕਹਿੰਦੇ ਇਹ ਹੈਗੀ ਤਾਂ ਗੱਲ ਸਾਰਿਆਂ ਦੇ ਥੋੜਾ ਜਿਹਾ ਦਿਲ ਨੂੰ ਜਿੱਦਾਂ ਟੁੰਬਣ ਵਾਲੀ ਆ, ਪਰ ਸਹੀ ਮਾਇਨੇ ਦੇ ਵਿੱਚ ਕਹਿੰਦੇ ਜਿੱਦਾਂ ਕੋਈ ਬੰਦਾ ਮੰਨ ਲਓ ਹੁਣ ਕੋਈ ਕਿਤੇ ਕੋਈ ਕੰਮ ਜਾਂਦਾ ਆ, ਜੇ ਮੰਨ ਲਓ ਇੱਕ ਬੰਦਾ ਕੰਮ ਗਿਆ, ਉਹਨੇ ਕਹਿਣਾ ਯਾਰ ਮੇਰੀ ਤਾਂ ਉੱਥੇ ਸਾਰੀ ਦਿਹਾੜੀ ਖੱਜਲ ਖਰਾਬ ਹੋ ਗਈ, ਮਸੀਂ ਜਾ ਕੇ ਮੇਰਾ ਕੰਮ ਹੋਇਆ। ਦੂਜੇ ਨੇ ਕਹਿਣਾ ਯਾਰ ਮੈਂ ਤਾਂ ਉੱਥੇ ਸਾਰੀ ਦਿਹਾੜੀ ਘੁੰਮ ਘੁਮਾ ਕੇ ਥੱਕ ਥੱਕ ਹਾਰ ਕੇ ਘਰ ਨੂੰ ਆ ਗਿਆ, ਮੇਰਾ ਤਾਂ ਕੰਮ ਉਹ ਹੋਇਆ ਹੀ ਨਹੀਂ। ਤੇ ਤੀਜੇ ਨੇ ਕਹਿਣਾ ਯਾਰ ਮੈਂ ਗਿਆ, ਮੇਰਾ ਤਾਂ ਜਾਂਦੇ ਦਾ ਹੀ ਕੰਮ ਹੋ ਗਿਆ, ਬਸ ਕੰਮ ਆਪਾਂ ਕਰਾਇਆ, ਆ ਗਏ ਆਪਾਂ ਘਰ ਨੂੰ ਆ ਗਏ। ਉਹ ਸਿਸਟਮ ਹੁੰਦਾ ਹੈ। ਬਾਬਾ ਜੀ ਕਹਿੰਦੇ ਜਿਹੜੇ ਚੁਰਾਸੀ ਲੱਖ ਜਿਹੜੀ ਜੂਨ ਆ, ਚੁਰਾਸੀ ਲੱਖ ਜੂਨ ਦਾ ਇਹ ਇੱਕ ਆਖਰੀ ਸਟੈਪ ਆ ਮਨੁੱਖ ਦਾ ਜਨਮ। ਜਿਹੜਾ ਮਨੁੱਖ ਦਾ ਜਨਮ ਆ, ਇਹ ਜਿਹੜਾ ਜਨਮ ਆ, ਇਹ ਇਹ ਲਾਸਟ ਆ ਇੱਕ ਤੇ ਲਾਸਟ ਜਨਮ ਆ। ਇਹਦੇ ਵਿੱਚ ਜਿਹੜਾ ਤਾਂ ਸੌ ਸਾਲ ਭੋਗਦਾ ਆ, ਕੋਈ ਅੱਸੀ ਸਾਲ ਭੋਗਦਾ ਆ, ਕੋਈ ਜਿੱਦਾਂ ਪੂਰੀ ਵੱਧ ਤੋਂ ਵੱਧ ਉਮਰ ਆਪਣੀ ਭੋਗਦਾ ਆ, ਸਾਰੇ ਆਪਣੇ ਕੰਮ ਕਾਰਜ ਤਾਂ ਉਹਦੇ ਨਿਬੜਨੇ ਹੀ ਆ, ਜੇ ਹਿਸਾਬ ਨਾਲ ਉਹਨੇ ਉਮਰ ਭੋਗੀ ਜਾਣੀ, ਵਿਆਹ ਬੱਚੇ ਵੱਡੇ ਹੁੰਦੇ ਵਿਆਹ ਹੋ ਗਏ। ਸੋ ਬਾਬਾ ਜੀ ਕਹਿੰਦੇ ਜਿਹੜਾ ਇਸ ਜਨਮ ਦੇ ਵਿੱਚ ਆਉਂਦਾ ਆ, ਮੰਨ ਲਓ ਕੋਈ ਆਇਆ, ਉਹ ਦੂਹਾ ਦੂ ਉਹ ਜਾਣੀ ਕਿ ਮਾਨਸ ਦੀ ਜਨਮ ਵਿੱਚ ਇਨਸਾਨ ਦਾ ਜਾਮਾ ਉਹਨੂੰ ਮਿਲ ਗਿਆ, ਉਹਨੇ ਸਿਰਫ ਉਹਦੇ ਵਿੱਚ ਪੰਜ ਸਾਲ, ਦਸ ਸਾਲ ਜਾਂ ਵੀਹ ਸਾਲ, ਘੱਟ ਤੋਂ ਘੱਟ ਜਿੰਨਾ ਵੀ ਟਾਈਮ ਜਦੋਂ ਬੰਦਾ ਚੜ੍ਹਦੀ ਜਵਾਨੀ ਵਿੱਚ ਜਾਂਦਾ ਆ, ਤੇ ਇਹਦਾ ਮਤਲਬ ਇਹੀ ਆ ਵੀ ਦੂਹਾ ਦੂ ਉਸ ਬੰਦੇ ਦਾ ਜਨਮ ਇਨਸਾਨ ਦਾ ਉਹ ਪਾਰ ਹੋ ਜਾਂਦਾ ਆ, ਕਿਉਂਕਿ ਚੁਰਾਸੀ ਲੱਖ ਜੂਨ ਉਹਦੀ ਇਹ ਵੀ ਭੁਗਤ ਜਾਂਦੀ ਆ ਤੇ ਛੇਤੀ ਛੇਤੀ ਉਹ ਪਰਮਾਤਮਾ ਨੂੰ ਮਿਲ ਲੈਂਦਾ ਆ। ਜਿਹੜੇ ਇਨਸਾਨ ਚੰਗੇ ਹੁੰਦੇ ਆ, ਜਿੱਦਾਂ ਆਪਾਂ ਹੁਣ ਸਾਰੇ ਕਹਿੰਦੇ ਆ ਵੀ ਫਲਾਨਾ ਬੰਦਾ ਬਹੁਤ ਚੰਗਾ ਸੀ, ਰੱਬ ਵੀ ਚੰਗੇ ਬੰਦਿਆਂ ਨੂੰ ਲੈ ਜਾਂਦਾ ਆ ਤੇ ਜਿਹੜੇ ਮਾੜੇ ਆ ਉਹ ਇੱਥੇ ਤੁਰੇ ਫਿਰਦੇ ਆ, ਮਾੜੇ ਕੰਮ ਕਰਦੇ ਫਿਰਦੇ, ਰੱਬ ਵੀ ਧੱਕਾ ਕਰਦਾ ਆ। ਪਰ ਇਹ ਗੱਲ ਹੈਗੀ ਤਾਂ ਥੋੜੀ ਜਿਹੀ ਹੋਰ ਤਰ੍ਹਾਂ ਲੱਗਦੀ ਆ, ਪਰ ਜਿਹੜਾ ਇਨਸਾਨ ਚੰਗਾ ਹੁੰਦਾ ਆ ਉਹ ਜਵਾਨੀ ਵਿੱਚ ਚਲ ਜਾਂਦਾ ਆ, ਉਹਦੇ ਚੰਗੇ ਕਰਮ ਹੁੰਦੇ ਆ, ਕਿਉਂਕਿ ਉਹਨੂੰ ਹੋਰ ਚਾਲੀ ਪੰਜਾਹ ਸਾਲ ਇੱਥੇ ਰੜਕਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਉਹ ਇੱਥੇ ਰਹੂਗਾ ਉਹ ਉਹਨੂੰ ਦੁੱਖ ਵੀ ਆਉਣੇ ਆ, ਉਹਨੂੰ ਤਕਲੀਫਾਂ ਵੀ ਆਉਣੀਆਂ ਆ, ਘਰ ਬਾਰ 'ਚ, ਬਾਹਰ ਕੰਮਾਂ ਕਾਰਾਂ 'ਚ, ਸਭ ਕਾਹੇ 'ਚ ਉਹਨੂੰ ਉਤਰਾਅ ਚੜ੍ਹਾਅ ਦੇ ਵਿੱਚ ਦੀ ਲੰਘਣਾ ਪੈਣਾ ਆ। ਸਾਵੇਂ ਉਹ ਜਿੰਨੀ ਛੇਤੀ ਜਿੱਦਾਂ ਪੱਚੀਆਂ ਤੀਹਾਂ ਚਾਲੀਆਂ ਸਾਲਾਂ ਦਾ ਜਿੰਨਾ ਵੀ ਯੰਗ ਏਜ ਦੇ ਵਿੱਚ ਉਹ ਬੰਦਾ ਚੱਲ ਜਾਂਦਾ, ਘਰਦਿਆਂ ਨੂੰ ਤਾਂ ਬਹੁਤ ਮਾੜਾ ਲੱਗਦਾ, ਪਰ ਜਾਣਾ ਤਾਂ ਇੱਕ ਨਾ ਇੱਕ ਦਿਨ ਹੈਗਾ ਹੀ ਆ। ਇਹ ਤਾਂ ਇੱਕ ਕੁਦਰਤ ਦਾ ਬਾਬਾ ਜੀ ਕਹਿੰਦੇ ਕਾਨੂੰਨ ਆ। ਇੱਥੇ ਤਾਂ ਰਾਜੇ ਮਹਾਰਾਜੇ ਮਹਾਂਪੁਰਖ ਸਾਧੂ ਸੰਤ ਜਿੰਨੇ ਵੀ ਆਏ ਇਸ ਧਰਤੀ ਦੇ ਉੱਤੇ ਕੋਈ ਨਹੀਂ ਪਰਮਾਨੈਂਟਲੀ ਰਿਹਾ। ਕੋਈ ਚਾਲੀ ਸਾਲ ਆਪਣੀ ਸੇਵਾ ਨਿਭਾ ਕੇ ਚਲ ਗਿਆ, ਕੋਈ ਪੰਜਾਹ ਸੱਠ ਸਾਲ ਨਿਭਾ ਕੇ ਚਲ ਗਿਆ, ਕੋਈ ਵਿਚਾਰੇ ਛੋਟੇ ਛੋਟੇ ਜਿੱਦਾਂ ਸੀਗੇ ਆਪਾਂ ਸੁਣਦੇ ਆ ਇਤਿਹਾਸ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਆਪਣੀ ਸੇਵਾ ਨਿਭਾ ਕੇ ਚਲ ਗਏ। ਏਦਾਂ ਹੀ ਬਾਬਾ ਜੀ ਕਹਿੰਦੇ ਜਾਣਾ ਤਾਂ ਹਰੇਕ ਨੇ ਹੀ ਆ, ਪਰ ਜਿਹੜਾ ਛੇਤੀ ਚਲ ਜਾਂਦਾ ਉਹਦੇ ਕਰਮ ਛੇਤੀ ਖਤਮ ਹੋ ਜਾਂਦੇ ਆ ਅਤੇ ਉਹ ਜਾ ਕੇ ਪਰਮਾਤਮਾ ਵਿੱਚ ਲੀਨ ਹੋ ਜਾਂਦਾ। ਉਹ ਕਿਸੇ ਨੂੰ ਕਹਿਣ ਦੀ ਵੀ ਨਹੀਂ ਲੋੜ ਪੈਂਦੀ ਹੈਗੀ ਵੀ ਪਰਮਾਤਮਾ ਇਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ। ਉਹ ਬਾਬਾ ਜੀ ਕਹਿੰਦੇ ਐਟੋਮੈਟਿਕ ਹੀ ਜਿਹੜਾ ਚੰਗਾ ਬੰਦਾ ਇੱਥੋਂ ਦੁਨੀਆ ਤੋਂ ਜਾਂਦਾ ਆ ਉਹ ਪਰਮਾਤਮਾ ਦੇ ਵਿੱਚ ਲੀਨ ਹੁੰਦਾ ਹੀ ਹੁੰਦਾ ਆ। ਉਹ ਆਪਣੇ ਜਿਹੜੇ ਇੱਥੇ ਪਰਿਵਾਰ ਵਾਲੇ ਪਿੱਛੇ ਬਥੇਰਾ ਦੁੱਖ ਮਨਾਉਂਦੇ ਆ, ਪਰ ਇਹ ਦੁੱਖ ਮਨਾਉਣ ਦੀ ਗੱਲ, ਚਲੋ ਉਹ ਦੁਨਿਆਵੀ ਚੀਜ਼ਾਂ ਆ, ਸਾਰੇ ਬੰਦੇ ਜਿੱਦਾਂ ਆਪਾਂ ਦੁਨੀਆ ਵਿੱਚ ਵਰਤਦੇ ਆ ਤੇ ਹੈਗੀ ਵੀ ਆ, ਪਰ ਬਾਬਾ ਜੀ ਕਹਿੰਦੇ ਇਹ ਬਹੁਤ ਜਾਣੀ ਕਿ ਚੰਗੇ ਕਰਮਾਂ ਦੀ ਨਿਸ਼ਾਨੀ ਆ। ਜਿਹੜਾ ਚੜ੍ਹਦੀ ਜਵਾਨੀ ਵਿੱਚ ਇੱਥੋਂ ਦੁਨੀਆ ਤੋਂ ਜਾਂਦਾ ਆ, ਉਹ ਸਮਝ ਲਓ ਛੇਤੀ ਪਰਮਾਤਮਾ ਦੇ ਵਿੱਚ ਜਾ ਵਸਦਾ ਆ ਤੇ ਪਰਮਾਤਮਾ ਨੂੰ ਆਪਣੇ ਕੋਲ ਸੱਦ ਕੇ ਤੇ ਉਹ ਜਨਮ ਮਰਨ ਦੇ ਚੱਕਰਾਂ ਵਿੱਚੋਂ ਨਿਕਲ ਜਾਂਦਾ ਆ। ਸੋ ਬਾਬਾ ਜੀ ਨੇ ਬਹੁਤ ਵੱਡੀ ਗੱਲ ਜਿੱਦਾਂ ਕਹੀ ਸੀ, ਸਮਝਣ ਦੀ ਲੋੜ ਆ। ਕਈ ਜਿੱਦਾਂ ਨਹੀਂ ਸਮਝਦੇ, ਉਹ ਕਹਿ ਦਿੰਦੇ ਵੀ ਇੱਦਾਂ ਨਹੀਂ ਹੋਣਾ, ਪਰ ਇੱਕ ਨਾ ਇੱਕ ਦਿਨ ਇਹ ਕਾਨੂੰਨ ਆ ਦੁਨੀਆ ਦਾ ਵੀ ਜਿਹੜਾ ਇਨਸਾਨ ਆਇਆ ਆ ਉਹਨੇ ਇੱਥੋਂ ਜਾਣਾ ਹੀ ਜਾਣਾ ਆ, ਚਾਹੇ ਉਹ ਅੱਸੀ ਨੱਬੇ ਸੌ ਸਾਲ ਭੁਗਤ ਕੇ ਚਲ ਗਿਆ, ਚਾਹੇ ਉਹ ਪੱਚੀਆਂ ਤੀਹਾਂ ਸਾਲਾਂ ਦਾ ਚਲ ਗਿਆ। ਇੱਦਾਂ ਤਾਂ ਹੈ ਨਹੀਂ ਵੀ ਕਿਸੇ ਨੇ ਜਾਣਾ ਹੀ ਨਹੀਂ, ਪਰਮਾਨੈਂਟ ਹੀ ਆ ਇੱਥੇ। ਸੋ ਇਹ ਚੰਗੇ ਕਰਮਾਂ ਦੀ ਨਿਸ਼ਾਨੀ ਆ ਜਿਹੜਾ ਜਲਦੀ ਜਲਦੀ ਆਉਂਦਾ ਤੇ ਦੂਹਾ ਦੂਹਾ ਆਪਣਾ ਪੰਦਰਾਂ ਵੀਹਾਂ ਸਾਲਾਂ ਦੇ ਵਿੱਚ ਆਹ ਆਪਣਾ ਨਿਬੇੜ ਕੇ ਤਾਂ ਪਰਮਾਤਮਾ ਦੇ ਵਿੱਚ ਜਾ ਮਿਲਦਾ ਆ। ਕੀ ਪਤਾ ਉੱਤੇ ਉਹ ਕਿੰਨਾ ਸੁਖੀ ਹੋਊਗਾ। ਆਪਾਂ ਇੱਥੇ ਰੋ ਰੋ ਕੇ ਉਹਦੀ ਰੂਹ ਨੂੰ ਥੋੜ੍ਹਾ ਜਿਹਾ ਪਰੇਸ਼ਾਨ ਵੀ ਹੁੰਦੀ ਆ ਰੂਹ, ਜਦੋਂ ਆਪਣੇ ਇੱਥੇ ਦੁਨਿਆਵੀ ਲੋਕ ਜਿਹੜੇ ਰੋਣੋਂ ਨਹੀਂ ਹਟਦੇ ਹੈਗੇ, ਪਰ ਦੁੱਖ ਤਾਂ ਹੁੰਦਾ ਆ। ਪਰ ਉਹ ਜਿਹੜਾ ਇਨਸਾਨ ਗਿਆ ਹੁੰਦਾ ਆ, ਉਹ ਬਹੁਤ ਜ਼ਿਆਦਾ ਪਰਮਾਤਮਾ ਦੇ ਵਿੱਚ ਰਲ ਮਿਲ ਗਿਆ ਹੁੰਦਾ ਤੇ ਬਹੁਤ ਜ਼ਿਆਦਾ ਖੁਸ਼ ਹੁੰਦਾ ਆ। ਠੀਕ ਹੈ ਜੀ। ਸਭ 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 ਤੋਂ ਉੱਤੇ ਨਾਮ, ਸਾਰਿਆਂ ਤੋਂ ਉੱਤੇ ਨਾਮ ਆ। ਜਿਹਨੇ ਨਾਮ ਦੀ ਬਖਸ਼ਿਸ਼ ਬਾਬਾ ਜੀ ਨੇ ਜਿਹਨੂੰ ਕਰ ਦਿੱਤੀ, ਉਹ ਆਪਣਾ ਘਰ ਬਹਿ ਕੇ ਆਪਣਾ ਨਾਮ ਜਪੇ ਤਾਂ ਉਹਨੂੰ ਕੋਈ ਪੂਜਾ ਪਾਠ ਕੁਛ ਜਪ ਤਪ ਕਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੀਦਾ ਆ। ਜਿਹੜੇ ਖਾਸ ਕਰਕੇ ਆਪਣੇ ਭਾਰਤ ਆ ਦੇਸ਼, ਉੱਦਾਂ ਬਾਬਾ ਜੀ ਤਾਂ ਬਾਹਰ ਵੀ ਸਤਸੰਗ ਘਰ ਬਾਬਾ ਜੀ ਦੇ ਬਹੁਤ ਥਾਈਂ ਸਾਰੇ ਬਹੁਤ ਜ਼ਿਆਦਾ ਮੁਲਕਾਂ ਵਿੱਚ ਬਣੇ ਆ, ਪਰ ਜਿਹੜਾ ਭਾਰਤ ਆ ਉਦੋਂ ਬਾਅਦ ਆ ਜਾਂਦਾ ਆ ਸਟੇਟ ਪੰਜਾਬ, ਉਦੋਂ ਬਾਅਦ ਜਿੱਦਾਂ ਪੰਜਾਬ ਸਟੇਟ ਆ ਆਪਣੇ ਲਾਗੇ ਆ ਬਾਬਾ ਜੀ ਦਾ ਘਰ ਆ ਅੰਮ੍ਰਿਤਸਰ ਬਿਆਸ। ਆਪਣੇ ਦਾ ਕਰਮ ਇੰਨੇ ਕੁ ਜ਼ਿਆਦਾ ਚੰਗੇ ਆ ਹਨਾ, ਆਪਾਂ ਬੋਲ ਕੇ ਦੱਸ ਨਹੀਂ ਸਕਦੇ, ਆਪਾਂ ਬਿਆਨ ਨਹੀਂ ਕਰ ਸਕਦੇ ਹੈਗੇ। ਇਹਦਾ ਫਾਇਦਾ ਫੁੱਲ ਪੂਰੇ ਤੋਂ ਪੂਰਾ ਉਠਾਓ, ਜਿੰਨਾ ਵੀ ਕੋਈ ਉਠਾ ਸਕਦਾ। ਬਾਕੀ ਕਿਸੇ ਦਾ ਦਿਮਾਗ ਕਿਸੇ ਤਰ੍ਹਾਂ ਦਾ ਹੁੰਦਾ, ਕਿਸੇ ਨੇ ਕਿਸੇ ਤਰ੍ਹਾਂ ਸੋਚਣਾ ਹੁੰਦਾ, ਕਿਸੇ ਨੇ ਕਿਸੇ ਤਰ੍ਹਾਂ ਸੋਚਣਾ ਹੁੰਦਾ, ਪਰ ਜਿਹੜੇ ਬਾਬਾ ਜੀ ਦੇ ਨਾਲ ਜੁੜੇ ਆ ਉਹ ਇਹਦਾ ਫਾਇਦਾ ਵੱਧ ਤੋਂ ਵੱਧ ਉਠਾਓ, ਕਿਉਂਕਿ ਆਪਾਂ ਹੋਰ ਤਾਂ ਕਿਸੇ ਨੂੰ ਕਹਿ ਨਹੀਂ ਸਕਦੇ, ਅਗਲੇ ਕਹਿ ਦੇਣਗੇ ਤੁਸੀਂ ਸਾਡੇ ਵੱਲ ਆ ਜਾਓ, ਠੀਕ ਆ, ਉਹ ਗੱਲਾਂ ਮੈਟਰ ਨਹੀਂ ਕਰਦੀਆਂ, ਉਹ ਵੱਖਰਾ ਵਿਸ਼ਾ ਆ। ਪਰ ਜਿਹੜੇ ਬਾਬਾ ਜੀ ਦੇ ਕੋਲ ਬਿਆਸ ਜਾਂਦੇ ਆ, ਜਿਹਨਾਂ ਨਾਮਦਾਨ ਦੀ ਬਖਸ਼ਿਸ਼ ਹੋਈ ਆ ਜਾਂ ਜਿਹੜਾ ਲੈਣਾ ਚਾਹੁੰਦੇ ਆ, ਉਹ ਇੱਕ ਮੌਕਾ ਆ, ਮੌਜਾਂ ਹੀ ਮੌਜਾਂ ਆ, ਇਦੂ ਪਰੇ ਕੁਛ ਨਹੀਂ ਹੈਗਾ। ਜਿੱਦਾਂ ਕਹਿੰਦੇ ਹੁੰਦੇ ਇਦੂ ਪਰੇ ਜੰਗਲ ਆ। ਇੱਕ ਵਾਰੀ ਬਸ ਆਪਣੇ ਤਾਂ ਜਿੱਦਾਂ ਮੈਂ ਅੱਗੇ ਵੀ ਵੀਡੀਓ ਪਾਈ ਆ ਵੀ ਘਰ ਚ ਗੰਗਾ ਆ, ਨਜ਼ਾਰੇ ਲਓ, ਜਿੱਦਾਂ ਕਹਿੰਦੇ ਹੁੰਦੇ ਉਤਰਿਆ ਆ ਗੁਰੂ ਥੱਲੇ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੁਹਾਡੀਆਂ ਸਾਰੀਆਂ ਟੈਨਸ਼ਨਾਂ, ਤੰਗੀਆਂ, ਤੁਰਖੀਆਂ ਸਾਰਾ ਕੁਝ ਬਾਬਾ ਜੀ ਆਪ ਚੱਕੂਗੇ, ਇਹ ਪੂਰਾ ਯਕੀਨ ਰੱਖੋ। ਆਪਾਂ ਨੂੰ ਪੂਰਾ ਯਕੀਨ ਰੱਖਣਾ ਚਾਹੀਦਾ ਆ। ਬਸ ਆਪਾਂ ਜੋ ਬਾਬਾ ਜੀ ਕਹਿੰਦੇ ਆ ਉਹ ਕਰਨਾ ਆ। ਬਾਕੀ ਘਰ ਦੀਆਂ ਟੈਨਸ਼ਨਾਂ, ਪੈਸਾ ਆਉਣ ਜਾਣ ਜੋ ਇਹ ਸਾਰਾ ਕੁਝ ਬਾਬਾ ਜੀ ਨੂੰ ਦੇ ਦਿਓ। ਬਾਬਾ ਜੀ ਕਹਿੰਦੇ ਵੀ ਤੁਸੀਂ ਨਾਮ ਦਾ ਜਿਹੜਾ ਨਾਮ ਹੈ ਉਹ ਜਪੋ, ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਜਾਓ, ਆਪਣੇ ਚੰਗਾ ਰਹੋ, ਆਪਣਾ ਐਨ ਜਾਣੀ ਕਿ ਕਿਸੇ ਦੇ ਨਾਲ ਝੂਠ ਫਰੇਬ ਕੋਈ ਬੋਲਣ ਦੀ ਲੋੜ ਨਹੀਂ ਹੈਗੀ, ਤੁਹਾਡਾ ਸਾਰੇ ਕੰਮ ਹੋਣਗੇ। ਬਾਬਾ ਜੀ ਕਹਿੰਦੇ ਆ ਵੀ ਉਹ ਜੇ ਤੁਸੀਂ ਜਿੱਦਾਂ ਪਰਮਾਰਥ ਵਿੱਚ ਜਾ ਕੇ ਨਾਮ ਜਪਦੇ ਆ, ਪਰਮਾਤਮਾ ਦੇ ਨਾਲ ਲਿਵ ਜੋੜਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹ ਤੁਹਾਡਾ ਸਵਾਰਥ ਵੀ ਸਵਾਰਦਾ ਆ। ਉਹ ਕੁਛ ਰੱਖਦਾ ਨਹੀਂ ਹੈਗਾ, ਉਹਨੇ ਕੁਛ ਨਹੀਂ ਰੱਖਣਾ ਹੈਗਾ। ਵੀ ਮੰਨ ਲਓ ਕੋਈ ਇਨਸਾਨ ਆ, ਉਹ ਕਿਸੇ ਨੂੰ ਆਪਾਂ ਕਿਸੇ ਦੀ ਸੇਵਾ ਕਰੀਏ ਜਾਂ ਆਪਾਂ ਉਹਨੂੰ ਕਹਿ ਦਈਏ ਵੀ ਤੂੰ ਸਾਡਾ ਆਹ ਕੰਮ ਜਾਂ ਮੈਂ ਤੇਰਾ ਇਹ ਕੰਮ ਕੀਤਾ ਸੀ, ਮੈਨੂੰ ਤੂੰ ਆਹ ਦੇ ਹੁਣ। ਬਾਬਾ ਜੀ ਜਿਹੜੇ ਆ ਗੁਰੂ ਪੀਰ ਆ, ਉਹ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬਸ ਉਹ ਤਾਂ ਕਹਿੰਦੇ ਬਸ ਨਾਮ ਭਗਤੀ ਕਰੋ, ਬਾਕੀ ਕੰਮ ਮੇਰਾ। ਹੁਣ ਤਾਂ ਬਾਬਾ ਜੀ ਸਾਫ਼ ਸ਼ਬਦਾਂ ਦੇ ਵਿੱਚ ਹੀ ਕਹਿਣ ਲੱਗ ਪਏ ਆ। ਸੋ ਇਸ ਤੋਂ ਖੁੰਝਣਾ ਨਹੀਂ ਚਾਹੀਦਾ ਹੈਗਾ, ਵੱਧ ਤੋਂ ਵੱਧ ਜ਼ੋਰ ਲਾਓ ਤੇ ਬਾਬਾ ਜੀ ਦੇ ਐਨ ਜਿੱਦਾਂ ਕਹਿੰਦੇ ਆ ਬਾਬਾ ਜੀ ਉਦਾਂ ਕਰਨੀ ਚਾਹੀਦੀ ਹੈ, ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ। ਆਪਾਂ ਬਾਬਾ ਜੀ ਦੀਆਂ ਹੀ ਜ਼ਿਆਦਾ ਵੀਡੀਓ ਪਾਉਨੇ ਆ ਤੇ ਬਾਕੀ ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਪ੍ਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਤੇ ਚਲੋ ਜੀ ਠੀਕ ਹੈ, ਜਾਂਦੇ ਜਾਂਦੇ ਰਾਧਾ ਸੁਆਮੀ ਜੀ ਸਾਰੀ ਬਾਬਾ ਜੀ ਦੀ ਪਿਆਰੀ ਸੰਗਤ ਨੂੰ। ਧੰਨਵਾਦ ਜੀ।